ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਕਿਰਪਾ ਕਰਕੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਆਲਰੇਡੀ ਦੇਖ ਚੁੱਕੇ ਹੋ ਕਿ ਬੱਚਿਆਂ ਦੀ ਜ਼ਿੰਦਗੀ ਵਿੱਚ ਪਿਓ ਦੀ ਕੀ ਅਹਿਮੀਅਤ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮਾਂ ਦੀ ਵੀ ਬੱਚਿਆਂ ਦੀ ਜ਼ਿੰਦਗੀ 'ਚ ਬਹੁਤ ਅਹਿਮੀਅਤ ਹੁੰਦੀ ਆ, ਪਰ ਅਕਸਰ ਆਪਾਂ ਮਾਂ ਤੇ ਬਹੁਤ ਸਾਰੀਆਂ ਆਪਾਂ ਵੀਡੀਓ ਸੁਣਦੇ ਆ, ਆਪਾਂ ਗੱਲਾਂ ਸੁਣਦੇ ਆਏ ਆ, ਪਰ ਮੇਰੇ ਹਿਸਾਬ ਨਾਲ ਇੱਕ ਪਿਤਾ ਦੀ ਜਿਹੜੀ ਸ਼ਲਾਘਾ ਆ ਉਹ ਬਹੁਤ ਘੱਟ ਹੁੰਦੀ ਆ ਕਿ ਪਿਤਾ ਦੀ ਬੱਚਿਆਂ ਦੀ ਜੋ ਲਾਈਫ 'ਚ ਅਹਿਮੀਅਤ ਆ ਉਹਦੇ ਬਾਰੇ ਬਹੁਤ ਹੀ ਘੱਟ ਗੱਲ ਕੀਤੀ ਜਾਂਦੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਿਤਾ ਦੀ ਇੱਕ ਬੱਚਿਆਂ ਦੀ ਲਾਈਫ ਦੇ ਵਿੱਚ ਕੀ ਅਹਿਮੀਅਤ ਆ ਉਹਦੇ ਬਾਰੇ ਗੱਲ ਕਰਾਂਗੇ। ਸੋ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਇੱਕ ਨਿੱਕੀ ਜਿਹੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਇਸ ਨਾਲ ਰਿਲੇਟਡ, ਤੇ ਹੋਪ ਤੁਹਾਨੂੰ ਵਧੀਆ ਲੱਗੂਗੀ ਜੀ ਵੀਡੀਓ। ਇੱਕ ਵਾਰ ਜੀ ਇੱਕ ਲੜਕਾ ਹੁੰਦਾ ਆ, ਉਹ ਪੜ੍ਹ ਲਿਖ ਕੇ ਬਹੁਤ ਵੱਡਾ ਆਰਮੀ ਅਫਸਰ ਬਣਦਾ ਤੇ ਜਦੋਂ ਉਹ ਅਫਸਰ ਬਣ ਕੇ ਘਰ ਵਾਪਸ ਆਉਂਦਾ ਤੇ ਮਾਂ ਪਿਓ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ, ਕਿਉਂਕਿ ਜੋ ਉਹਨਾਂ ਦਾ ਲੜਕਾ ਹੁੰਦਾ ਪੜ੍ਹ ਲਿਖ ਕੇ ਇੱਕ ਵੱਡਾ ਆਰਮੀ 'ਚ ਅਫਸਰ ਲੱਗ ਜਾਂਦਾ ਜੀ। ਸੋ ਪਿਓ ਜਦੋਂ ਆਪਣੇ ਲੜਕੇ ਕੋਲ ਜਾਂਦਾ ਆ ਤੇ ਉਹਦੇ ਮੋਢੇ ਤੇ ਹੱਥ ਰੱਖਦਾ ਤੇ ਉਹਨੂੰ ਪੁੱਛਦਾ ਆ ਕਿ ਬੇਟਾ, ਸਭ ਤੋਂ ਤਾਕਤਵਰ ਬੰਦਾ ਕੌਣ ਆ, ਸਭ ਤੋਂ ਵੱਡਾ ਬੰਦਾ ਕੌਣ ਆ? ਤੇ ਲੜਕਾ ਜੀ ਆਪਣੇ ਪਿਤਾ ਨੂੰ ਜਵਾਬ ਦਿੰਦਾ ਕਿ ਸਭ ਤੋਂ ਤਾਕਤਵਰ ਤੇ ਵੱਡਾ ਬੰਦਾ ਦੁਨੀਆ ਦਾ ਮੈਂ ਆ। ਜਦੋਂ ਇਹ ਗੱਲ ਸੁਣਦਾ ਉਹਦਾ ਪਿਤਾ ਤੇ ਉਹ ਬਹੁਤ ਹੀ ਉਸ ਨੂੰ ਦੁੱਖ ਲੱਗਦਾ, ਉਹ ਹੈਰਾਨ ਹੋ ਜਾਂਦਾ ਸੁਣ ਕੇ। ਉਸ ਨੂੰ ਸੀਗਾ ਕਿ ਉਸਦਾ ਬੇਟਾ ਇਹ ਕਹੇਗਾ ਕਿ ਸਭ ਤੋਂ ਤਾਕਤਵਰ ਬੰਦਾ ਮੇਰਾ ਪਿਤਾ ਆ, ਕਿ ਸਭ ਤੋਂ ਵੱਡਾ ਬੰਦਾ ਮੇਰਾ ਪਿਤਾ। ਪਰ ਉਸਨੂੰ ਐ ਲੱਗਦਾ ਕਿ ਸ਼ਾਇਦ ਵੱਡਾ ਅਫਸਰ ਬਣ ਕੇ ਇਹਦੇ ਵਿੱਚ ਹੰਕਾਰ ਆ ਗਿਆ। ਸੋ ਉਸਨੂੰ ਬਹੁਤ ਦੁੱਖ ਲੱਗਦਾ, ਉਹ ਮੂੰਹ ਜਿਹਾ ਲਮਕਾ ਕੇ ਆਪਣੇ ਕਮਰੇ 'ਚ ਪਿਤਾ ਵਾਪਸ ਆ ਜਾਂਦਾ। ਤੇ ਜਦੋਂ ਉਸਦੀ ਘਰਵਾਲੀ ਉਸਦੇ ਆਪਣੇ ਪਤੀ ਦਾ ਮੂੰਹ ਦੇਖਦੀ ਆ ਜੀ ਉਤਰਿਆ ਹੋਇਆ, ਤੇ ਉਹ ਪੁੱਛਦੀ ਆ ਕਿ ਤੁਹਾਨੂੰ ਕੀ ਹੋਇਆ, ਤੁਸੀਂ ਥੋੜ੍ਹੀ ਦੇਰ ਪਹਿਲਾਂ ਤਾਂ ਇੰਨੇ ਖੁਸ਼ ਸੀਗੇ, ਪਰ ਹੁਣ ਤੁਹਾਡਾ ਜਿਹੜਾ ਮੂਡ ਆ ਉਹ ਮੈਨੂੰ ਸਹੀ ਨਹੀਂ ਲੱਗਦਾ, ਕੀ ਹੋਇਆ? ਤੇ ਫਿਰ ਜੀ ਪਤੀ ਸਾਰੀ ਗੱਲ ਦੱਸਦਾ, ਪਤਨੀ ਨੂੰ ਕਹਿੰਦਾ ਆ ਕਿ ਦੇਖ, ਤੈਨੂੰ ਸਭ ਪਤਾ ਕਿ ਆਪਾਂ ਕਿੰਨੀਆਂ ਮਿਹਨਤਾਂ ਕਰਕੇ ਆਪਣੇ ਪੁੱਤਰ ਨੂੰ ਪੜ੍ਹਾਇਆ, ਆਪਣੇ ਚਾਅ ਖਤਮ ਕਰਕੇ ਪੁੱਤ ਦੇ ਚਾਅ ਪੂਰੇ ਕੀਤੇ, ਤੇ ਰਾਤਾਂ ਨੂੰ ਜਾਗ ਜਾਗ ਕੇ ਮਿਹਨਤ ਕਰਕੇ ਮੈਂ ਇਹਦੀਆਂ ਫੀਸਾਂ ਭਰੀਆਂ। ਜੀਵਨ ਦੀ ਐਸੀ ਚੀਜ਼ ਕੋਈ ਨਹੀਂ ਜੋ ਇਹਨੇ ਮੰਗੀ ਹੋਵੇ ਤੇ ਅਸੀਂ ਨਾ ਦਿੱਤੀ ਹੋਵੇ। ਤੇ ਪਤਨੀ ਨੇ ਕਿਹਾ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਤੁਸੀਂ ਇੰਨੀ ਮਿਹਨਤ ਕੀਤੀ ਹੈ, ਜੋ ਕੁਝ ਵੀ ਅੱਜ ਜੇ ਇਹ ਵੱਡਾ ਅਫਸਰ ਬਣਿਆ, ਇਹ ਤੁਹਾਡੀ ਮਿਹਨਤ ਦੀ ਬਦੌਲਤ ਬਣਿਆ। ਜਦੋਂ ਇਹ ਗੱਲ ਪਤਨੀ ਨੇ ਕਹੀ ਤਾਂ ਪਤੀ ਕਹਿੰਦਾ, ਇਹੀ ਗੱਲ ਤਾਂ ਮੈਂ ਸੁਣਨਾ ਚਾਹੁੰਦਾ ਸੀ ਆਪਣੇ ਪੁੱਤ ਦੇ ਮੂੰਹੋਂ, ਪਰ ਅੱਜ ਜਦੋਂ ਮੈਂ ਆਪਣੇ ਪੁੱਤ ਨੂੰ ਪੁੱਛਿਆ ਕਿ ਪੁੱਤਰ, ਦੁਨੀਆ ਦਾ ਤਾਕਤਵਰ ਬੰਦਾ ਕੌਣ ਆ, ਕਿ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਆ, ਤਾਂ ਉਹਨੇ ਆਪਣਾ ਨਾਮ ਲਿਆ। ਮੈਨੂੰ ਬਹੁਤ ਦੁੱਖ ਹੋਇਆ। ਜਦੋਂ ਇਹ ਗੱਲ ਪਤੀ ਨੇ ਆਪਣੀ ਪਤਨੀ ਨੂੰ ਦੱਸੀ ਤਾਂ ਪਤਨੀ ਕਹਿੰਦੀ, ਕੋਈ ਗੱਲ ਨਹੀਂ ਜੀ, ਮੈਂ ਉਸ ਨਾਲ ਗੱਲ ਕਰਾਂਗੀ, ਹੁਣ ਰਾਤ ਹੋ ਗਈ ਆ, ਤੁਸੀਂ ਹੁਣ ਸੋ ਜਾਓ, ਤੁਸੀਂ ਦਿਲ ਤੇ ਨਾ ਲਾਓ ਕਿਸੇ ਗੱਲ ਨੂੰ, ਮੈਂ ਸਵੇਰੇ ਉੱਠ ਕੇ ਆਪਣੇ ਬੇਟੇ ਦੇ ਨਾਲ ਇਹ ਗੱਲ ਆਪਾਂ ਜ਼ਰੂਰ ਕਰਾਂਗੇ, ਮੈਂ ਉਹਨੂੰ ਦੱਸਾਂਗੀ ਕਿ ਤੇਰੇ ਪਿਓ ਨੇ ਕਿੰਨੀ ਮਿਹਨਤ ਕੀਤੀ ਹੈ ਤੇ ਤੈਨੂੰ ਕਿਹੜੀਆਂ ਕੰਡੀਸ਼ਨਾਂ ਦੇ ਵਿੱਚ ਆਪਣੇ ਚਾਅ ਮਾਰ ਕੇ ਤੇਰੀਆਂ ਫੀਸਾਂ ਭਰਾਈਆਂ, ਤੈਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਜੇ ਤੂੰ ਅਫਸਰ ਬਣਿਆ ਤੇ ਆਪਣੇ ਪਿਤਾ ਦੀ ਬਦੌਲਤ ਬਣਿਆ। ਤੇ ਚਲੋ ਜੀ, ਸਵੇਰ ਹੁੰਦੀ ਆ ਤੇ ਮਾਤਾ ਜੀ ਉੱਠਦੇ ਨੇ ਤੇ ਉਹ ਜਾ ਕੇ ਜੀ ਆਪਣੇ ਬੇਟੇ ਨਾਲ ਜੋ ਰਾਤ ਜੋ ਵੀ ਹੋਇਆ, ਗੱਲਬਾਤ ਹੋਈ, ਉਹਦੇ ਬਾਰੇ ਚਰਚਾ ਕਰਦੇ ਨੇ, ਗੱਲ ਕਰਨ ਜਾਂਦੇ ਨੇ। ਇੱਕ ਪਾਸੇ ਹੁਣ ਪੁੱਤਰ ਖੜਿਆ ਹੋਇਆ ਜੀ, ਇੱਕ ਪਾਸੇ ਪਿਤਾ। ਤੇ ਮਾਤਾ ਜੀ ਫਿਰ ਉਹੀ ਗੱਲ ਦੁਹਰਾਉਂਦੇ ਨੇ ਕਿ ਮਾਤਾ ਜੀ ਪੁੱਛਦੇ ਨੇ ਕਿ ਬੇਟਾ, ਤੈਨੂੰ ਇੱਕ ਗੱਲ ਪੁੱਛਣੀ ਸੀ। ਤੇ ਲੜਕਾ ਕਹਿੰਦਾ, ਹਾਂਜੀ ਮਾਤਾ ਜੀ, ਤੁਸੀਂ ਪੁੱਛੋ। ਤੇ ਮਾਤਾ ਪੁੱਛਦੇ ਨੇ ਕਿ ਬੇਟਾ, ਇਹ ਦੱਸ, ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ, ਸਭ ਤੋਂ ਵੱਡਾ ਬੰਦਾ ਕੌਣ ਆ? ਤੇ ਜਦੋਂ ਮਾਤਾ ਦੀ ਇਹ ਗੱਲ ਸੁਣਦਾ ਤੇ ਬੇਟਾ ਕੀ ਜਵਾਬ ਦਿੰਦਾ ਜੀ? ਬੇਟਾ ਕਹਿੰਦਾ, ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ, ਸਭ ਤੋਂ ਵੱਡਾ ਬੰਦਾ ਮੇਰੇ ਪਿਤਾ ਜੀ ਨੇ। ਜਦੋਂ ਇਹ ਗੱਲ ਸੁਣਦੀ ਆ ਜੀ ਉਹਦੀ ਪਤਨੀ, ਉਹ ਹੈਰਾਨ ਹੋ ਜਾਂਦੀ ਆ। ਉਹ ਕਹਿੰਦਾ ਕਿ ਸਭ ਤੋਂ ਵੱਡਾ ਤਾਕਤਵਰ ਮੇਰਾ ਪਿਤਾ। ਫਿਰ ਮਾਤਾ ਕਹਿੰਦੀ ਆ ਕਿ ਜਦੋਂ ਅਸੀਂ ਤੈਨੂੰ ਰਾਤ ਨੂੰ ਤੇਰੇ ਪਿਤਾ ਜੀ ਨੇ ਪੁੱਛਿਆ, ਉਦੋਂ ਤੂੰ ਕਿਹਾ ਕਿ ਸਭ ਤੋਂ ਵੱਡਾ ਇਨਸਾਨ, ਤਾਕਤਵਰ ਬੰਦਾ ਮੈਂ ਆ। ਤੇ ਫਿਰ ਪੁੱਤਰ ਜੀ ਇਹ ਸੁਣ ਕੇ ਮੁਸਕਰਾ ਪਿਆ ਤੇ ਪੁੱਤਰ ਜਵਾਬ ਦਿੰਦਾ ਕਿ ਰਾਤ ਜਦੋਂ ਪਿਤਾ ਜੀ ਨੇ ਮੈਨੂੰ ਪੁੱਛਿਆ, ਉਹਨਾਂ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਹੋਇਆ ਸੀ ਤੇ ਜਿਹੜੇ ਬੱਚੇ ਦੇ ਪਿਓ ਦੇ ਪਿਓ ਦਾ ਹੱਥ ਉਹਦੇ ਮੋਢਿਆਂ ਤੇ ਹੋਵੇ, ਤੇ ਉਹ ਬੱਚਾ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਵੱਡਾ ਬੰਦਾ ਹੁੰਦਾ। ਜਦੋਂ ਇੱਕ ਪਿਓ ਦਾ ਹੱਥ ਆਪਣੇ ਬੱਚੇ ਦੇ ਮੋਢੇ ਤੇ ਹੋਵੇ ਤੇ ਉਹ ਤੋਂ ਤਾਕਤਵਰ ਬੱਚਾ, ਉਸ ਤੋਂ ਤਾਕਤਵਰ ਬੰਦਾ ਕੋਈ ਨਹੀਂ ਹੁੰਦਾ। ਪਰ ਅੱਜ ਹੁਣ ਮੇਰੇ ਪਿਤਾ ਜੀ ਮੇਰੇ ਤੋਂ ਦੂਰ ਖੜੇ ਨੇ, ਇਸ ਕਰਕੇ ਮੈਂ ਕਹਿ ਰਿਹਾ ਕਿ ਮੇਰੇ ਪਿਤਾ ਜੀ ਸਭ ਤੋਂ ਤਾਕਤਵਰ ਬੰਦੇ ਹਨ ਤੇ ਸਭ ਤੋਂ ਵੱਡੇ ਬੰਦੇ ਹਨ, ਕਿਉਂਕਿ ਹੁਣ ਮੇਰੇ ਪਿਤਾ ਜੀ ਮੇਰੇ ਤੋਂ ਦੂਰ ਖੜੇ ਹਨ, ਉਹਨਾਂ ਦਾ ਹੱਥ ਮੇਰੇ ਮੋਢੇ ਤੇ ਨਹੀਂ। ਤੇ ਜਦੋਂ ਮੇਰੇ ਪਿਤਾ ਜੀ ਦਾ ਹੱਥ ਮੇਰੇ ਮੋਢੇ ਤੇ ਹੁੰਦਾ ਤੇ ਮੈਂ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਹੁੰਨਾ। ਜਦੋਂ ਪਿਤਾ ਤੇ ਮਾਤਾ ਆਪਣੇ ਬੱਚੇ ਦੀ ਇਹ ਗੱਲ ਸੁਣਦੇ ਆ ਨਾ ਜੀ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਤੇ ਪਿਤਾ ਜੀ ਨੂੰ ਬਹੁਤ ਹੀ ਗਰਵ ਫੀਲ ਹੁੰਦਾ ਆਪਣੇ ਬੱਚੇ ਤੇ, ਪ੍ਰਾਊਡ ਫੀਲ ਹੁੰਦਾ, ਮਾਤਾ ਜੀ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਵਾ। ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਦੁੱਖ ਹੁੰਦਾ ਕਿ ਮੈਂ ਆਪਣੇ ਬੱਚੇ ਨੂੰ ਸਮਝ ਨਹੀਂ ਸਕਿਆ। ਤੇ ਇਹ ਜਿਹੜੀ ਛੋਟੀ ਜਿਹੀ ਅਸੀਂ ਘਟਨਾ ਆ ਜਿਹੜੀ ਅਸੀਂ ਤੁਹਾਨੂੰ ਅੱਜ ਸੁਣਾਈ ਆ, ਤੇ ਇਹ ਸਾਨੂੰ ਇਹ ਸਮਝਾ ਰਹੀ ਆ ਕਿ ਜਦੋਂ ਪੁੱਤ ਦੇ, ਧੀ ਦੇ ਮੋਢੇ ਉੱਤੇ ਪਿਤਾ ਦਾ ਹੱਥ ਹੋਵੇ, ਫਿਰ ਔਲਾਦ ਕਹਿੰਦੀ ਆ ਕਿ ਸਭ ਤੋਂ ਤਾਕਤਵਰ ਮੈਂ ਆ। ਤੇ ਜਦੋਂ ਮੋਢੇ ਤੋਂ ਹੱਥ ਉੱਠ ਜਾਂਦਾ, ਉਦੋਂ ਔਲਾਦ ਤਾਕਤਵਰ ਨਹੀਂ ਰਹਿੰਦੀ, ਉਦੋਂ ਔਲਾਦ ਕਮਜ਼ੋਰ ਹੋ ਜਾਂਦੀ ਆ। ਪਿਤਾ ਦਾ ਸਾਇਆ ਹੀ ਬਹੁਤ ਵੱਡੀ ਗੱਲ ਆ ਜੀ, ਪਿਤਾ ਦਾ ਹੋਣਾ ਹੀ ਬਹੁਤ ਵੱਡੀ ਗੱਲ ਆ। ਪਿਤਾ ਅਮੀਰ ਆ ਜਾਂ ਗਰੀਬ ਆ, ਇਹ ਮਾਇਨੇ ਨਹੀਂ ਰੱਖਦਾ, ਪਿਤਾ ਦਾ ਹੋਣਾ ਹੀ ਬਹੁਤ ਵੱਡੀ ਗੱਲ ਆ। ਪੁੱਤ ਜੇ ਕਹਿ ਦੇਵੇ ਕਿ ਬਾਪੂ ਜੀ ਇਹ ਕੰਮ ਮੈਂ ਨਹੀਂ ਕਰਨਾ, ਤਾਂ ਬਾਪੂ ਕਹਿੰਦਾ ਕੋਈ ਗੱਲ ਨਹੀਂ ਪੁੱਤ, ਮੈਂ ਕਰਦਾ, ਤੂੰ ਜਾ ਜਿੱਥੇ ਜਾਣਾ। ਬਾਪੂ ਜੀ ਆਹ ਚੀਜ਼ ਦੀ ਲੋੜ ਆ, ਕੋਈ ਗੱਲ ਨਹੀਂ ਪੁੱਤਰ, ਮੈਂ ਲਿਆ ਦਾਂਗਾ। ਪਿਓ ਦਾ ਪੁੱਤਰ ਦੀ ਤੇ ਧੀ ਦੀ ਜ਼ਿੰਦਗੀ ਵਿੱਚ ਹੋਣਾ ਹੀ ਬਹੁਤ ਵੱਡੀ ਗੱਲ ਆ ਜੀ। ਜੇ ਪਿਓ ਸਿਰ ਤੇ ਆ ਤਾਂ ਬਾਜ਼ਾਰ ਵਿੱਚ ਪਏ ਹੋਏ ਹਰ ਇੱਕ ਸਮਾਨ ਨੂੰ ਬੱਚਾ ਆਪਣਾ ਸਮਝਦਾ ਆ, ਕਿਉਂਕਿ ਉਹ ਸੋਚਦਾ ਕਿ ਮੇਰਾ ਪਿਓ ਮੇਰੇ ਨਾਲ ਆ, ਜੋ ਮੈਂ ਕਹਿਣਾ ਉਹਨੇ ਮੈਨੂੰ ਦਵਾ ਦੇਣਾ। ਪਰ ਜਦੋਂ ਪਿਓ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਨਾ ਜੀ, ਫਿਰ ਉਦੋਂ ਕਈ ਵਾਰ ਬੱਚਾ ਛੋਟੀ ਉਮਰ ਵਿੱਚ ਹੀ ਆਪਣੇ ਸਾਰੇ ਚਾਅ ਮਾਰ ਕੇ ਆਪਣੀ ਜ਼ਿੰਦਗੀ ਬਤੀਤ ਕਰਨਾ ਸ਼ੁਰੂ ਕਰ ਦਿੰਦਾ। ਸੋ ਬਾਪ ਦਾ ਅਹੁਦਾ, ਬਾਪ ਦੀ ਅਹਿਮੀਅਤ ਬਹੁਤ ਵੱਡੀ ਆ ਜੀਵਨ ਦੇ ਵਿੱਚ।
ਤੇ ਆਪਣੇ ਪਿਓ ਦੀ ਥਾਂ ਜੀ ਕੋਈ ਵੀ ਲੈ ਨਹੀਂ ਸਕਦਾ ਹੋਰ। ਜਿੰਨਾ ਚਿਰ ਆਪਣੇ ਪਿਓ ਦਾ ਤੇ ਹੱਥ ਹੁੰਦਾ ਨਾ ਜੀ ਆਪਣੇ, ਉਨੀ ਦੇਰ ਬੱਚੇ ਆਪਣੇ ਆਪ ਨੂੰ ਬਹੁਤ ਹੀ ਸੇਫ ਫੀਲ ਕਰਦੇ ਆ। ਪਰ ਜਦੋਂ ਇੱਕ ਪਿਓ ਦਾ ਹੱਥ ਉੱਠ ਜਾਂਦਾ ਤੇ ਬੱਚੇ ਕਮਜ਼ੋਰ ਹੋ ਜਾਂਦੇ ਆ। ਸਿਆਣੇ ਕਹਿੰਦੇ ਹੁੰਦੇ ਆ ਕਿ ਸੂਰਜ ਗਰਮ ਆ ਤੇ ਪਿਓ ਵੀ ਗਰਮ ਆ। ਸੂਰਜ ਵਰਗਾ ਹੁੰਦਾ ਪਿਓ। ਸੂਰਜ ਸਵੇਰੇ ਨਿਕਲਦਾ ਤਾਂ ਚਾਨਣ ਹੁੰਦਾ, ਤੇ ਜੇ ਸੂਰਜ ਛਿਪ ਜਾਏ ਤਾਂ ਹਨੇਰਾ ਹੋ ਜਾਂਦਾ। ਤੇ ਜੀਵਨ ਵਿੱਚ ਜੀ ਪਿਓ ਹੀ ਆ ਜੋ ਖੁਸ਼ੀਆਂ ਦਾ ਚਾਨਣ ਲੈ ਕੇ ਆਉਂਦਾ ਆਪਣੇ ਬੱਚੇ ਦੀ ਜ਼ਿੰਦਗੀ 'ਚ। ਤੇ ਜਦੋਂ ਪਿਓ ਕਿਤੇ ਛਿਪ ਜਾਏ ਨਾ, ਫਿਰ ਜੀਵਨ ਵਿੱਚ ਦੁੱਖਾਂ ਦਾ ਹਨੇਰਾ ਹੋ ਜਾਂਦਾ। ਇਸ ਕਰਕੇ ਪਿਓ ਦੀ ਅਹਿਮੀਅਤ ਬਹੁਤ ਵੱਡੀ ਗੱਲ ਆ। ਪਿਓ ਜਦੋਂ ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਦਾ, ਆਪਣੇ ਸ਼ੌਂਕ ਮਾਰ ਲੈਂਦਾ, ਰਾਤਾਂ ਨੂੰ ਜਾਗ ਜਾਗ ਕੇ ਆਪਣੇ ਬੱਚਿਆਂ ਦੇ ਉਹ ਸੁਪਨੇ ਪੂਰੇ ਕਰਦਾ। ਤੇ ਇਸ ਕਰਕੇ ਜੀ ਪਿਓ ਦੀ ਥਾਂ ਕੋਈ ਵੀ ਹੋਰ ਲੈ ਹੀ ਨਹੀਂ ਸਕਦਾ। ਸੋ ਆਪਣੇ ਆਪਣੇ ਸਾਰੇ ਜੋ ਵੀ ਜੇ ਕੋਈ ਬੱਚੇ ਸੁਣ ਰਹੇ ਆ, ਆਪਣੇ ਪੇਰੈਂਟਸ ਦੀ, ਆਪਣੇ ਜੋ ਫਾਦਰ ਸਾਹਿਬ ਆ ਜੀ, ਉਹਨਾਂ ਦੀ ਬਹੁਤ ਰਿਸਪੈਕਟ ਕਰਿਆ ਕਰੋ, ਕਿਉਂਕਿ ਕੱਲ੍ਹ ਨੂੰ ਜਦੋਂ ਤੁਸੀਂ ਆਫਟਰ ਮੈਰਿਜ ਫਾਦਰ ਬਣੋਗੇ ਤੇ ਜਦੋਂ ਤੁਸੀਂ ਆਪਣੇ ਬੱਚਿਆਂ ਲਈ ਆਪਣੇ ਚਾਅ ਮਾਰ ਕੇ ਤੁਸੀਂ ਉਹਨਾਂ ਦੀਆਂ ਜਦੋਂ ਖੁਆਇਸ਼ਾਂ ਪੂਰੀਆਂ ਕਰੋਗੇ, ਤੁਹਾਨੂੰ ਇਹ ਫੀਲਿੰਗ ਉਦੋਂ ਪਤਾ ਲੱਗਣੀ ਆ ਕਿ ਇੱਕ ਫਾਦਰ ਕੀ ਅਹਿਮੀਅਤ ਰੱਖਦਾ ਆਪਣੇ ਬੱਚੇ ਦੀ ਲਾਈਫ ਦੇ ਵਿੱਚ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।